ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵੀਡੀਓ ਵਲੌਗ ਲੈ ਕੇ ਹਾਜ਼ਰ ਹੋਇਆ ਜੀ ਮੈਂ, ਜਿਹੜੇ ਮੁੱਦੇ ਤੇ ਕੋਈ ਗੱਲ ਨਹੀਂ ਕਰ ਰਿਹਾ। ਤੇ ਆਹ ਦੇਖੋ, ਅਖਬਾਰਾਂ ਦੇ ਵਿੱਚ ਜਿਹੜੀਆਂ ਫੋਟੋਆਂ ਲੱਗਦੀਆਂ ਨੇ ਆਪਣੇ ਗੁਰੂਆਂ ਦੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ, ਦਸਾਂ ਗੁਰੂਆਂ ਦੀਆਂ, ਤੇ ਇਹਨਾਂ ਦੀ ਕਿੰਨੀ ਬੇਅਦਬੀ ਹੋ ਰਹੀ ਆ। ਇਸ ਮੁੱਦੇ ਤੇ ਕੋਈ ਨਹੀਂ ਬੋਲ ਰਿਹਾ। ਇਹ ਕਈਆਂ ਨੇ ਰੂੜੀਆਂ ਤੋਂ ਵੀ ਚੱਕੇ ਹੋਣੇ ਆ, ਕਈਆਂ ਨੇ ਪੈਰਾਂ ਦੇ ਵਿੱਚੋਂ ਰੁਲਦੇ ਵੀ ਚੱਕੇ ਹੋਣੇ ਆ ਅਖਬਾਰ, ਜਿਨ੍ਹਾਂ ਦੇ ਵਿੱਚ ਇਹ ਫੋਟੋ ਲੱਗਦੀਆਂ ਨੇ। ਤੇ ਇਸ ਚੀਜ਼ ਨੂੰ ਲੈ ਕੇ ਕੋਈ ਨਹੀਂ ਬੋਲ ਰਿਹਾ ਕਿ ਇਹ ਬੇਅਦਬੀ ਨਹੀਂ ਹੋ ਰਹੀ ਜੀ। ਤੇ ਇਹ ਮੈਂ ਖੁਦ ਆਪ ਲੈਂਟਰ ਪੈਂਦਾ ਸੀਗਾ, ਲੈਂਟਰ ਪੈਂਦੇ ਤੋਂ ਜਿਹੜੇ ਪੱਖੇ ਵਾਲੇ ਹੁੰਦੇ ਨੇ ਕਲੰਪ ਜੇ, ਉਹਨਾਂ ਦੇ ਵਿੱਚ ਦਿੱਤੇ ਹੋਏ ਸੀਗੇ ਇਹ, ਮੈਂ ਉੱਧਰੋਂ ਚੱਕੇ ਨੇ। ਤੇ ਆਹ ਦੇਖੋ, ਇੱਕ ਆਹ ਅਖਬਾਰ ਤੇ ਇੱਕ ਆਹ ਅਖਬਾਰ, ਇਹ ਜਿਹੜੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਆਉਂਦੇ ਆ ਤੇ ਇਹ ਉਦੋਂ ਦੀਆਂ ਫੋਟੋਆਂ ਨੇ ਅਖਬਾਰਾਂ 'ਚ ਲੱਗੀਆਂ ਹੋਈਆਂ। ਇਹ ਸਮੇਂ-ਸਮੇਂ ਤੇ ਅਖਬਾਰਾਂ ਦੇ ਵਿੱਚ ਲੱਗਦੀਆਂ ਵੀ ਰਹਿੰਦੀਆਂ ਨੇ ਫੋਟੋਆਂ। ਤੇ ਇੱਕ ਆਹ ਅਖਬਾਰ ਦੇਖ ਲਓ, ਨਾਲ ਮੋਦੀ ਸਾਹਿਬ ਖੜ੍ਹੇ ਨੇ। ਦੇਖੋ ਹੁਣ ਇਹਨਾਂ ਦੀ ਬੇਅਦਬੀ ਨਹੀਂ ਹੋ ਰਹੀ, ਇਹਨਾਂ ਚੀਜ਼ਾਂ ਤੇ ਕੋਈ ਨਹੀਂ ਬੋਲ ਰਿਹਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਜੀ, ਜਿਨ੍ਹਾਂ ਦੇ ਘਰੇ ਅਖਬਾਰ ਲੱਗੇ ਆ ਤੇ ਉਹ ਅਖਬਾਰ ਨੂੰ ਸਾਂਭ ਕੇ ਰੱਖਿਆ ਕਰੋ। ਜਿਨ੍ਹਾਂ ਦੇ ਵਿੱਚ ਫੋਟੋਆਂ ਨੇ, ਰੱਦੀ 'ਚ ਦੇ ਦਿੰਦੇ ਹੋ ਤੁਸੀਂ, ਰੱਦੀ ਵਾਲੇ ਫਿਰ ਗਾਂਹ ਵੇਚ ਦਿੰਦੇ ਆ, ਜਿਨ੍ਹਾਂ ਨੂੰ ਅਖਬਾਰ ਚਾਹੀਦੇ ਹੁੰਦੇ ਆ, ਲੈਂਟਰ 'ਚ ਦੇਣੇ ਹੁੰਦੇ ਆ, ਕਿਤੇ ਕੁਛ ਕਰਨਾ ਹੁੰਦਾ। ਤੇ ਇਸ ਤਰ੍ਹਾਂ ਬਹੁਤ ਜ਼ਿਆਦਾ ਆਪਣੇ ਗੁਰੂਆਂ ਦੀ ਬੇਅਦਬੀ ਹੋ ਰਹੀ ਆ। ਕਿਸੇ ਵੀ ਧਰਮ ਦੀ ਕੋਈ ਵੀ ਫੋਟੋ ਆ ਤੇ ਜ਼ਰੂਰੀ ਨਹੀਂ ਆਪਣੇ ਗੁਰੂਆਂ ਦੀਆਂ ਹੀ ਫੋਟੋਆਂ ਨੇ, ਮਾਤਾ ਦੀਆਂ ਫੋਟੋਆਂ, ਹੋਰ ਕਈ ਸਾਰੇ ਧਰਮਾਂ ਦੇ ਗੁਰੂਆਂ ਦੀਆਂ ਫੋਟੋਆਂ ਅਖਬਾਰਾਂ ਦੇ ਵਿੱਚ ਲੱਗਦੀਆਂ ਨੇ। ਤੇ ਇਸ ਬਾਰੇ ਵੀ ਥੋੜ੍ਹਾ ਜਿਹਾ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਵਾ ਵੀ ਜਾਂ ਤਾਂ ਇਹ ਅਖਬਾਰਾਂ ਦੇ ਵਿੱਚ ਫੋਟੋਆਂ ਬੰਦ ਕੀਤੀਆਂ ਜਾਣ ਤੇ ਜਾਂ ਤਾਂ ਜਿਨ੍ਹਾਂ ਦੇ ਅਖਬਾਰ ਘਰ 'ਚ ਆਉਂਦੇ ਨੇ ਉਹ ਅਖਬਾਰ ਸਾਂਭ ਕੇ ਰੱਖਿਆ ਕਰਨ, ਇਹਨਾਂ ਨੂੰ ਅਗਨ ਭੇਟ ਕਰ ਦਿਆ ਕਰਨ ਅਰਦਾਸ ਕਰਕੇ, ਜਾਂ ਜਿਵੇਂ ਵੀ ਆ ਇਹਨਾਂ ਨੂੰ ਜਿਵੇਂ ਵੀ ਬਣਦਾ ਇਹਨਾਂ ਦਾ ਤੇ ਉਸ ਤਰ੍ਹਾਂ ਇਹਨਾਂ ਦਾ ਸੰਸਕਾਰ ਕੀਤਾ ਜਾਵੇ। ਇਸ ਤਰ੍ਹਾਂ ਬਹੁਤ ਬੇਅਦਬੀ ਹੋ ਰਹੀ ਆ। ਤੇ ਮੈਂ ਇਕੱਲਾ ਨਹੀਂ, ਹੋਰ ਕਈਆਂ ਨੇ ਵੀ, ਤੁਸੀਂ ਵੀ ਕਈਆਂ ਨੇ ਇੱਦਾਂ ਦੇ ਅਖਬਾਰ ਜਿਨ੍ਹਾਂ ਦੇ ਵਿੱਚ ਆਪਣੇ ਗੁਰੂਆਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ ਚੱਕੇ ਹੋਣੇ ਆ, ਕਿਤੇ ਰੂੜੀਆਂ ਤੋਂ ਚੱਕੇ। ਮੈਂ ਖੁਦ ਆਪ ਕਈ ਵਾਰੀ ਰੂੜੀਆਂ ਤੋਂ ਵੀ ਚੱਕੇ ਆ ਅਖਬਾਰ ਜਿਨ੍ਹਾਂ ਦੇ ਵਿੱਚ ਫੋਟੋਆਂ ਲੱਗੀਆਂ ਹੋਈਆਂ, ਰੂੜੀਆਂ 'ਤੇ ਸਿੱਟੇ ਹੁੰਦੇ ਅਖਬਾਰ।
ਸੋ ਸਾਰਿਆਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ, ਜਿਨ੍ਹਾਂ ਦੇ ਘਰੇ ਅਖਬਾਰ ਲੱਗੇ ਆ, ਅਖਬਾਰਾਂ ਦੇ ਵਿੱਚ ਫੋਟੋਆਂ ਆਉਂਦੀਆਂ ਨੇ, ਤੇ ਉਹ ਫੋਟੋਆਂ ਵਾਲੇ ਅਖਬਾਰ ਸਾਂਭ ਕੇ ਰੱਖਿਆ ਕਰੋ। ਜਾਂ ਤਾਂ ਵਿੱਚੋਂ ਫੋਟੋ ਕੱਟ ਲਿਆ ਕਰੋ, ਫੋਟੋ ਕੱਟ ਕੱਟ ਕੇ ਬਾਕੀ ਅਖਬਾਰ ਸੁੱਟ ਦਿਓ, ਠੀਕ ਹੈ ਜੀ, ਜਾਂ ਫਿਰ ਉਹ ਪੂਰਾ ਅਖਬਾਰ ਸਾਂਭ ਕੇ ਰੱਖੋ। ਕਿਸੇ ਸਮੇਂ ਉਹਨਾਂ ਦਾ ਕੁਛ ਕੀਤਾ ਜਾ ਸਕਦਾ ਅਖਬਾਰ ਦਾ, ਉਹਨੂੰ ਸਾਂਭ ਕੇ ਰੱਖੋ, ਇੱਦਾਂ ਅਖਬਾਰ ਨੂੰ ਸਿੱਟੋ ਨਾ ਜਿਨ੍ਹਾਂ ਦੇ ਵਿੱਚ ਫੋਟੋਆਂ ਨੇ। ਤੇ ਬਹੁਤ ਗੁਰੂਆਂ ਦੀ ਇੱਦਾਂ ਬੇਅਦਬੀ ਹੋ ਰਹੀ ਆ। ਮੇਰੀ ਵੀ ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਜਿਹੜੀਆਂ ਆਪਣੇ ਗੁਰੂਆਂ ਦੀਆਂ, ਕਿਸੇ ਵੀ ਧਰਮ ਦੀ ਫੋਟੋ ਅਖਬਾਰ ਦੇ ਵਿੱਚ ਲੱਗ ਰਹੀ ਆ, ਇਹਨਾਂ ਦਾ ਕੁਝ ਕੀਤਾ ਜਾ ਸਕੇ, ਜਾਂ ਤਾਂ ਅਖਬਾਰ ਵਾਲਿਆਂ ਨੂੰ ਮਨ੍ਹਾ ਕੀਤਾ ਜਾ ਸਕੇ ਵੀ ਭਾਈ ਤੁਸੀਂ ਫੋਟੋ ਨਹੀਂ ਲਾਉਣੀ ਅਖਬਾਰ ਦੇ ਵਿੱਚ, ਜਾਂ ਫਿਰ ਕੁਛ ਹੋਰ ਕੋਈ ਇਹਦਾ ਹੱਲ ਸਿੱਟਾ ਨਿਕਲ ਸਕਦਾ ਵਾ ਸਲਾਹ ਕਰਨ 'ਤੇ, ਵੀ ਜਿਹੜੀਆਂ ਫੋਟੋਆਂ ਅਖਬਾਰ ਦੇ ਵਿੱਚ ਛਪਦੀਆਂ ਨੇ ਵੀ ਇਹਨਾਂ ਦਾ ਕੀਤਾ ਕੀ ਜਾ ਸਕਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਹੋਰ ਬੇਅਦਬੀ ਨਾ ਹੋਵੇ ਤੇ ਇਸ ਚੀਜ਼ 'ਤੇ ਰੋਕ ਲਗਾਈ ਜਾ ਸਕੇ। ਤੇ ਜਿਨ੍ਹਾਂ ਦੇ ਘਰੇ ਵੀ ਅਖਬਾਰ ਲੱਗੇ ਆ, ਮੈਂ ਸਾਰੇ ਅਖਬਾਰ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਸੰਕੋਚ ਕਰਿਆ ਕਰੋ ਵੀ ਫੋਟੋ ਨਾ ਹੀ ਲੱਗੇ ਤਾਂ ਅਖਬਾਰ ਦੇ ਵਿੱਚ ਬੇਅਦਬੀ ਹੁੰਦੀ ਆ। ਤੇ ਬਾਕੀ ਜਿਨ੍ਹਾਂ ਘਰਾਂ ਦੇ ਵਿੱਚ ਅਖਬਾਰ ਲੱਗੇ ਆ ਜੀ, ਤੇ ਉਹ ਨੋਟ ਕਰੋ ਵੀ ਇੱਦਾਂ ਫੋਟੋਆਂ ਜਿਹੜੇ ਅਖਬਾਰਾਂ ਦੇ ਵਿੱਚ ਫੋਟੋਆਂ ਲੱਗੀਆਂ ਹੁੰਦੀਆਂ ਨੇ, ਉਹ ਨਾ ਸੁੱਟਿਆ ਕਰੋ, ਆਪਣੇ ਗੁਰੂਆਂ ਪੀਰਾਂ ਦੀ ਬੇਅਦਬੀ ਹੁੰਦੀ ਆ। ਤੇ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਦਾ ਹੋਇਆ ਖਿਮਾ ਦਾ ਜਾਚਕ ਆਂ ਜੀ, ਤੇ ਬੇਨਤੀ ਨੂੰ ਪ੍ਰਵਾਨ ਕਰਿਓ ਵੀ ਜਿਨ੍ਹਾਂ ਦੇ ਘਰੇ ਵੀ ਅਖਬਾਰ ਲੱਗੇ ਹੋਏ ਨੇ, ਵੀ ਉਹ ਅਖਬਾਰਾਂ ਨੂੰ ਇੱਦਾਂ ਰੱਦੀ ਦੇ ਵਿੱਚ ਵੇਚੋ ਨਾ, ਸਿੱਟੋ ਨਾ, ਕਮ ਸੇ ਕਮ ਤੁਸੀਂ ਫੋਟੋ ਕੱਟ ਕੇ ਰੱਖ ਲਓ ਤੇ ਬਾਕੀ ਅਖਬਾਰ ਤੁਸੀਂ ਵੇਚ ਦਿਓ ਜਾਂ ਸੁੱਟ ਦਿਓ, ਜਿਵੇਂ ਵੀ ਤੁਹਾਡਾ ਇਰਾਦਾ, ਜਿਵੇਂ ਸੁੱਟਦੇ ਹੋ ਜਾਂ ਜਿਵੇਂ ਵੇਚਦੇ ਹੋ, ਜਿਵੇਂ ਕਿਸੇ ਨੂੰ ਦਿੰਦੇ ਹੋ ਅਖਬਾਰ, ਵੀ ਇੱਦਾਂ ਫੋਟੋ ਦੀ ਬੇਅਦਬੀ ਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।